ਕਾਫੀ dealer ਹੈ ਅੰਮ੍ਰਿਤਸਰ, ਦੇਖੋ Jalandhar ਰਸਤੇ 'ਚ ਕਾਫੀ dealer ਹੈ, ਬਟ ਮੈਨੂੰ ਇਹਨਾਂ ਦੇ ਪ੍ਰਾਈਸ ਅੱਛੇ ਲੱਗੇ।
ਜਿਹੜਾ loan ਦਾ ਪ੍ਰੋਸੈਸ ਹੈ, ਉਹ ਸਾਡਾ ਬਾਕੀ ਸਾਰੇ ਡੀਲਰਸ ਨਾਲੋਂ ਥੋੜਾ ਡਿਫਰੈਂਟ ਹੈ।
ਤੁਸੀਂ ਮੰਨ ਕੇ ਚੱਲੋ ਵੀ ਘੱਟ ਤੋਂ ਘੱਟ ਪੰਦਰਾਂ ਸਾਲ ਪੁਰਾਣੀ ਕਾਰ ਦਾ ਆਪਾਂ loan ਕਰਦੇ ਹਾਂ।
ਪੰਦਰਾਂ ਸਾਲ ਪੁਰਾਣੀ ਹੋਵੇ ਯਾਰ।
ਹਾਂ, ਤੁਹਾਨੂੰ ਸਨਰੂਫ ਆਏਗਾ ਤੁਹਾਡਾ, ਇਹਦੇ 'ਚ ਵੀ ਸਨਰੂਫ ਤੁਹਾਡਾ ਆਏਗਾ।
ਠੀਕ ਹੈ, ਇਹਦੇ ਵਿੱਚ ਵੀ ਸਨਰੂਫ ਹੈਗਾ ਆ। ਤੇ ਅਗਰ ਕਿਸੇ ਨੇ ਘੱਟ ਬਜਟ ਤੇ ਕਾਰ ਲੈਣੀ ਹੋਵੇ, ਉਹ ਵੀ ਤੁਹਾਡੇ ਤੋਂ ਅਵੇਲੇਬਲ ਹੈ?
ਹਾਂਜੀ ਹਾਂਜੀ ਮੇਰੇ ਕੋਲ ਸਾਡੇ ਕੋਲ ਹਰ ਬਜਟ ਦੀ ਕਾਰ ਹੁੰਦੀ ਹੈ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ ਗੁਰੂ ਨਾਨਕ ਕਾਰ ਬਾਜ਼ਾਰ ਦੇ ਵਿੱਚ, ਜੋ ਕਿ ਅੱਡਾ ਖਾਨਪੁਰ, ਸ਼ਹਿਰ ਮੁਕੇਰੀਆਂ, ਪੇਪਰ ਮਿਲ ਤੋਂ ਡੇਢ ਕਿਲੋਮੀਟਰ ਅੱਗੇ ਰਾਈਟ ਸਾਈਡ ਤੇ ਸਥਿਤ ਹੈ। ਸੋ ਦੋਸਤੋ, ਅਗਰ ਤੁਸੀਂ ਪੁਰਾਣੀਆਂ ਕਾਰਸ ਖਰੀਦਣਾ ਚਾਹੁੰਦੇ ਹੋ, ਵੇਚਣਾ ਚਾਹੁੰਦੇ ਹੋ ਜਾਂ ਫਿਰ ਐਕਸਚੇਂਜ ਕਰਨਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ ਗੁਰੂ ਨਾਨਕ ਕਾਰ ਬਾਜ਼ਾਰ ਮੁਕੇਰੀਆਂ ਵਿਖੇ। ਤੇ ਆਓ ਅਸੀਂ ਚੱਲਦੇ ਹਾਂ ਗੁਰੂ ਨਾਨਕ ਕਾਰ ਬਾਜ਼ਾਰ ਦੇ ਅੰਦਰ ਤੇ ਲੈਂਦੇ ਹਾਂ ਕਾਰਾਂ ਦੀ ਪ੍ਰੋਪਰ ਜਾਣਕਾਰੀ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਗੁਰੂ ਨਾਨਕ ਕਾਰ ਬਾਜ਼ਾਰ ਦੇ manager Tanish. Hello sir.
Hello ma'am.
Sir, ਤੁਹਾਡੇ ਸ਼ੋਰੂਮ ਦੇ ਵਿੱਚ ਕਿਹੜੀ ਕਿਹੜੀ car's ਅਵੇਲੇਬਲ ਨੇ?
ਮੈਡਮ, ਬਹੁਤ ਸਾਰੀ ਕਾਰ ਨੇ, ਇੱਕ ਵਾਰੀ ਤੁਸੀਂ ਆ ਜਾਓ, ਤੁਹਾਨੂੰ ਹਰ ਹਰ ਕਾਰ ਮੈਂ ਦਿਖਾ ਦਿੰਦਾ ਕਿੰਨੀ ਚੱਲੀ ਹੈ, ਕੀ ਵੇਰੀਐਂਟ ਹੈ, ਕੀ ਫੀਚਰ ਨੇ, ਤੁਹਾਨੂੰ ਹਰ ਕਾਰ ਦਿਖਾਵਾਂਗਾ। ਆਓ ਚੱਲੀਏ, ਆਪਾਂ ਦਿਖਾ ਦਿੰਦੇ।
ਇਹ ਕਿਹੜਾ ਮਾਡਲ ਹੈ?
ਮੈਡਮ, ਦੋ ਹਜ਼ਾਰ ਬਾਈ ਮਾਡਲ ਆ, ਟਾਟਾ ਹੈਰੀਅਰ ਹੈਗੀ।
ਟਾਟਾ ਹੈਰੀਅਰ ਦਾ।
ਹਾਂਜੀ ਮੈਡਮ।
ਤੇ ਕਿੰਨੇ ਕਿਲੋਮੀਟਰ ਚੱਲੀ ਹੈ
ਇਹ ਮੈਡਮ ਵਿਦ ਕੰਪਨੀ ਦਾ ਅਠਾਈ ਹਜ਼ਾਰ ਚੱਲੀ ਹੋਈ ਹੈ।
ਤੇ ਕਿਹੜਾ ਵੇਰੀਐਂਟ ਹੈ?
ਮੈਡਮ, ਦੋ ਹਜ਼ਾਰ ਬਾਈ, ਇਹ top ਮਾਡਲ ਹੈਗਾ, ਐਕਸ ਜ਼ੈਡ ਪਲੱਸ ਹੈਗਾ ਤੁਹਾਡਾ ਇਹਦੇ ਵਿੱਚ ਮਾਡਲ ਆਉਂਦਾ।
ਤੇ ਇਹਦੇ ਕੁਝ ਇਹਦੇ ਵਿੱਚ ਕੋਈ ਸਪੈਸ਼ਲ ਫੀਚਰਸ ਵੀ ਹੈਗੇ ਨੇ?
ਇਹ ਮੈਡਮ ਸਪੈਸ਼ਲ ਹੈਗੀ, ਆਟੋਮੈਟਿਕ ਕਾਰ ਹੈਗੀ ਹੈ, ਇਹਦੀ ਸਨਰੂਫ ਆ ਜਾਣਾ ਵਾ, ਏਸੀ ਤੁਹਾਡਾ ਆਟੋ ਆ ਜਾਣਾ ਤੁਹਾਡਾ।
ਸਨਰੂਫ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਇਸ ਦੀ ਗੱਲ ਕੀਤੀ ਜਾਵੇ ਤਾਂ ਇਹ ਕਿਹੜਾ ਮਾਡਲ ਹੈ?
ਮੈਡਮ, ਦੋ ਹਜ਼ਾਰ ਉੱਨੀ ਮਾਡਲ ਕਾਰ ਹੈ ਜੀ।
ਜੀ।
ਹਾਂਜੀ।
ਤੇ ਇਹਦੇ ਵਿੱਚ ਇਹ ਡੀਜ਼ਲ ਚ ਹੈ ਕਿ ਪੈਟਰੋਲ ਚ ਹੈ?
ਇਹ ਡੀਜ਼ਲ ਚ ਕਾਰ ਹੈ ਮੈਡਮ।
ਤੇ ਕਿੰਨੇ ਕਿਲੋਮੀਟਰ ਚੱਲੀ ਹੈ ਇਹ?
ਇਹ ਚੱਲੀ ਬਵੰਜਾ ਹਜ਼ਾਰ ਕਾਰ ਚੱਲੀ ਹੋਈ ਹੈ। ਇਹ ਹੈਗੀ ਐਕਸ ਯੂ ਵੀ ਤਿੰਨ ਸੌ ਹਾਂ, ਇਹ ਫੁੱਲ, ਇਹਦੇ ਚ ਵੀ ਬਕਾਇਦਾ ਸਨਰੂਫ ਹੈਗਾ ਤੁਹਾਡਾ।
ਐਕਸ ਯੂ ਵੀ ਤਿੰਨ ਸੌ ਜੀ।
ਹਾਂਜੀ ਹਾਂਜੀ ਮੈਡਮ, ਹੈਗਾ ਜੀ।
ਇਹਦੇ ਵਿੱਚ ਵੀ ਸਨਰੂਫ ਹੈਗਾ ਆ। ਤੇ ਫਰਸਟ ਓਨਰ ਹੈ ਕਿ ਸੈਕੰਡ ਓਨਰ ਹੈ?
ਇਹ ਵੀ ਫਸਟ ਓਨਰ ਕਾਰ ਹੈ ਮੈਡਮ ਤੁਹਾਡੀ।
ਠੀਕ ਹੈ।
ਹਾਂਜੀ ਮੈਡਮ, ਇਹ ਦੋ ਹਜ਼ਾਰ ਬਾਈ ਮਾਡਲ ਹੈ।
ਤੇ ਇਹ ਵਾਲੀ ਸਰ? ਜੀ,
ਇਹ ਵੈਨਿਊ ਹੈਗੀ S X ਇੱਕ ਪੁਆਇੰਟ ਜ਼ੀਰੋ ਟਰਬੋ, ਹਜ਼ਾਰ ਸੀਸੀ ਇੰਜਨ ਚ ਆਈ ਸੀ ਕਾਰ।
ਟਰਬੋ। ਠੀਕ ਹੈ। ਤੇ ਇਹਦੇ ਵਿੱਚ ਹੈ ਸਨਰੂਫ?
ਹਾਂਜੀ, ਇਹ ਜੀ ਸਨਰੂਫ ਮੈਡਮ ਆਏਗਾ ਤੁਹਾਡਾ।
ਓਕੇ, ਸਾਰੀ ਕਾਰ ਦੇ ਵਿੱਚ ਯਾਨੀ ਕਿ ਸਨਰੂਫ ਹੈ, ਅਵੇਲੇਬਲ ਹੈ।
ਹਾਂਜੀ, ਅਵੇਲੇਬਲ ਹੈ ਮੈਡਮ ਸਾਡੇ ਕੋਲ।
ਤੇ ਡੀਜ਼ਲ ਹੈ ਕਿ ਪੈਟਰੋਲ ਹੈ?
ਇਹ ਪੈਟਰੋਲ ਚ ਹੈਗੀ ਮੈਡਮ।
ਪੈਟਰੋਲ ਦੇ ਵਿੱਚ ਹੈ। ਤੇ ਕਿੰਨੇ ਕਿਲੋਮੀਟਰ ਚੱਲੀ ਹੈ?
ਹਾਂਜੀ ਮੈਡਮ। ਇਹ ਪੰਤਾਲੀ ਹਜ਼ਾਰ ਵਿਦ ਕੰਪਨੀ ਰਿਕਾਰਡ ਨਾਲ ਕਾਰ ਚੱਲੀ ਹੋਈ ਮੈਡਮ।
ਪੰਤਾਲੀ ਹਜ਼ਾਰ।
ਹਾਂਜੀ ਮੈਡਮ।
ਫਰਸਟ ਓਨਰ ਹੈ ਕਿ ਸੈਕੰਡ ਓਨਰ?
ਮੈਡਮ, ਇਹ ਫਸਟ ਓਨਰ ਕਾਰ ਹੀ ਹੈ।
ਜੀ।
ਹਾਂਜੀ
ਸਰ, ਇਸ ਬਾਰੇ ਜਾਣਕਾਰੀ ਦਿਓ, ਇਹ ਕਿਹੜਾ ਮਾਡਲ ਹੈ
ਮੈਡਮ, ਇਹ ਦੋ ਹਜ਼ਾਰ ਵੀਹ ਮਾਡਲ ਕਰੇਟਾ E X model ਹੈਗੀ ਹੈ।
ਤੇ ਡੀਜ਼ਲ ਹੈ ਕਿ ਪੈਟਰੋਲ?
ਇਹ ਡੀਜ਼ਲ ਚ ਹੈ ਮੈਡਮ।
ਡੀਜ਼ਲ ਦੇ ਵਿੱਚ ਹੈ।
ਹਾਂਜੀ ਮੈਡਮ।
ਤੇ ਕਿੰਨੇ ਕਿਲੋਮੀਟਰ ਚੱਲੀ ਹੈ?
ਇਹ ਮੈਂ ਅਠਤਾਲੀ ਹਜ਼ਾਰ ਵਿਦ ਕੰਪਨੀ ਰਿਕਾਰਡ ਨਾਲ ਕਾਰ ਚੱਲੀ ਹੋਈ ਹੈ।
ਤੇ ਇਹਦੇ ਵਿੱਚ ਵੀ ਸਨਰੂਫ ਹੈਗਾ?
ਨਹੀਂ ਮੈਡਮ, ਇਹ ਇਹਦੇ ਚ ਸਨਰੂਫ ਨਹੀਂ ਹੈਗਾ। ਇਹ ਸੈਕਿੰਡ top ਮਾਡਲ ਹੁੰਦਾ, ਇਹਦੇ ਇਹਦੇ ਚ ਸਨਰੂਫ ਨਹੀਂ ਆਉਂਦਾ ਹੈਗਾ।
ਓਕੇ ਓਕੇ, ਠੀਕ ਹੈ।
ਹਾਂਜੀ,
ਤੇ ਇਹ ਫਰਸਟ ਹੈ ਕਿ ਸੈਕੰਡ ਓਨਰ ਹੈ?
ਇਹ ਸੈਕਿੰਡ ਓਨਰ ਕਾਰ ਹੈ ਮੈਡਮ।
ਸੈਕੰਡ ਓਨਰ ਹੈ।
ਹਾਂਜੀ ਮੈਡਮ।
ਠੀਕ ਹੈ। ਤੇ ਇਸ ਦੇ ਬਾਰੇ ਜਾਣਕਾਰੀ ਦਿਓ ਪਲੀਜ਼।
ਮੈਡਮ, ਇਹ ਦੋ ਹਜ਼ਾਰ ਬਾਈ ਮਾਡਲ S X Creta diesel ਚ ਹੈ।
ਜੀ, ਡੀਜ਼ਲ ਦੇ ਵਿੱਚ ਹੈ।
ਹਾਂਜੀ, ਇਹ ਡੀਜ਼ਲ ਦੇ ਵਿੱਚ ਹੈ।
ਤੇ ਇਹ ਕਿੰਨੇ ਕਿਲੋਮੀਟਰ ਚੱਲੀ ਹੈ?
ਇਹ ਕੰਪਨੀ ਕਾਰ ਵੀ ਚੱਲੀ ਹੋਈ ਹੈ ਮੈਡਮ ਕਾਰ, ਉਨੱਤੀ ਹਜ਼ਾਰ ਕਾਰ ਚੱਲੀ ਹੈ। ਇਹਦੇ ਚ ਵੀ ਤੁਹਾਨੂੰ ਸਨਰੂਫ ਆਏਗਾ ਤੁਹਾਡਾ।
ਉਨੱਤੀ ਹਜ਼ਾਰ। ਠੀਕ ਹੈ, ਇਹਦੇ ਵਿੱਚ ਵੀ ਸਨਰੂਫ ਹੈਗਾ ਆ।
ਇਹਦੇ ਚ ਵੀ ਸਨਰੂਫ ਤੁਹਾਡਾ ਆਏਗਾ।
ਤੇ ਫਰਸਟ ਓਨਰ ਕਿ ਸੈਕੰਡ ਓਨਰ ਹੈ?
ਇਹ ਫਸਟ ਓਨਰ ਕਾਰ ਮੈਡਮ।
First owner.
ਹਾਂਜੀ ਮੈਡਮ।
ਠੀਕ ਹੈ। ਤੇ ਸਰ, ਇਹ ਵਾਲੀ ਕਾਰ?
ਇਹ ਵੀ ਮੈਡਮ ਸੇਮ ਮਾਡਲ ਹੈਗਾ, ਦੋ ਹਜ਼ਾਰ ਬਾਈ ਮਾਡਲ, S X model.
ਠੀਕ ਹੈ।
ਹਾਂਜੀ, ਇਹ ਵੀ ਡੀਜ਼ਲ ਹੈ ਮੈਡਮ ਕਾਰ।
ਤੇ ਇਹ ਵੀ ਡੀਜ਼ਲ ਹੈ? ਓਕੇ, ਤੇ ਇਹਦੇ ਵਿੱਚ ਵੀ ਸਨਰੂਫ ਹੈ?
ਇਹਦੇ 'ਚ ਵੀ ਕੰਪਨੀ ਫਿਟਡ ਸਨਰੂਫ ਤੁਹਾਡਾ ਹੋਏਗਾ ਤੁਹਾਡਾ।
ਠੀਕ ਹੈ, ਤੇ ਕਿਹੜਾ ਵੇਰੀਐਂਟ ਹੈ?
ਇਹ S X model ਹੈਗਾ ਤੁਹਾਡਾ।
ਐਸ ਐਸ ਮਾਡਲ।
ਹਾਂਜੀ, ਇਹ ਵੀ ਇਹ ਵੀ ਫਸਟ ਮਾਡਲ, ਉਹ ਵੀ ਕੰਪਨੀ ਰਿਕਾਰਡ ਆ, ਨੌਂ ਹਜ਼ਾਰ ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਕਾਰ ਤੁਹਾਡੀ।
ਤੇ ਫਸਟ ਓਨਰ ਕਿ ਸੈਕੰਡ ਓਨਰ? ਠੀਕ।
ਹਾਂਜੀ
ਅਗਰ ਕਿਸੇ ਨੇ ਘੱਟ ਬਜਟ ਤੇ ਕਾਰ ਲੈਣੀ ਹੋਵੇ, ਉਹ ਵੀ ਤੁਹਾਡੇ ਤੋਂ ਅਵੇਲੇਬਲ ਹੈ?
ਹਾਂਜੀ ਹਾਂਜੀ ਮੇਰੇ ਕੋਲ ਸਾਡੇ ਕੋਲ ਹਰ ਬਜਟ ਦੀ ਕਾਰ ਹੁੰਦੀ ਹੈ, ਛੋਟੇ ਬਜਟ ਤੋਂ ਲੈ ਕੇ ਵੱਡੇ ਬਜਟ ਤੱਕ ਸਾਡਾ ਹ- ਹਰ ਤਰ੍ਹਾਂ ਦੀ ਕਾਰ। ਬਾਕੀ ਡਿਪੈਂਡ ਅਪਨ ਕਰਦਾ ਕਸਟਮਰ ਤੇ। ਕਸਟਮਰ ਸਾਡੇ ਕੋਲ ਆਏ, ਇੱਥੇ ਵਿਜ਼ਿਟ ਵਿਜ਼ਿਟ ਕਰੇ, ਜਿੱਦਾਂ ਦੀ ਕਸਟਮਰ ਦੀ ਡਿਮਾਂਡ ਹੈਗੀ ਹੈ, ਸਾਡੇ ਕੋਲ ਹਰ ਤਰ੍ਹਾਂ ਦੀ ਕਾਰ ਤੇ ਅਵੇਲੇਬਲ ਹੈਗੀ ਹੈ ਸਾਡੇ ਤੋਂ।
ਤੇ ਸਰ, ਤੁਹਾਡੇ ਕੋਲ ਫਾਈਨੈਂਸ ਦੇ ਵੀ ਆਪਸ਼ਨ ਅਵੇਲੇਬਲ ਹੈ?
ਹਾਂਜੀ ਮੈਡਮ, ਸਾਡੇ ਤੋਂ ਸਾਡੇ ਨਾਲ ਹਰ ਇੱਕ ਬੈਂਕ ਦਾ ਟਾਈ ਅਪ ਹੈਗਾ ਵਾ ਤੇ ਅਸੀਂ ਅਸੀਂ ਡਿਪੈਂਡ ਕਰਦਾ ਕਸਟਮਰ ਦੀ ਪ੍ਰੋਫਾਈਲ ਤੇ ਵੀ ਕਸਟਮਰ ਪ੍ਰੋਫਾਈਲ ਕਿੱਦਾਂ ਦੀ ਹੈ, ਉਹਦੇ ਹਿਸਾਬ ਨਾਲ ਬੈਂਕ ਜਿਹੜਾ loan ਕਰਦਾ ਵਾ। ਬਾਕੀ ਜੇ ਤੇ ਕਸਟਮਰ ਦੀ ਪ੍ਰੋਫਾਈਲ ਅੱਛੀ ਆ, ਵਧੀਆ, ਸਿਬਲ ਸਕੋਰ ਵਧੀਆ, ਫਿਰ ਆਪਾਂ ਇੱਕ ਦਿਨ ਚ ਕਸਟਮਰ ਨੂੰ ਕਾਰ ਡਿਲੀਵਰ ਕਰ ਸਕਦੇ ਆਪਾਂ।
ਸਰ, ਕਿੰਨੇ ਸਾਲ ਪੁਰਾ- ਪੁਰਾਣੀ ਗੱਡੀ ਦਾ ਜਿਹੜਾ loan ਤੁਸੀਂ ਕਰਕੇ ਦੇ ਦਿੰਦੇ ਹੋ?
ਮੈਡਮ, ਤੁਸੀਂ ਮੰਨ ਕੇ ਚੱਲੋ ਵੀ ਘੱਟ ਤੋਂ ਘੱਟ ਪੰਦਰਾਂ ਸਾਲ ਪੁਰਾਣੀ ਕਾਰ ਦਾ ਆਪਾਂ loan ਕਰਦੇ ਹਾਂ।
ਪੰਦਰਾਂ ਸਾਲ ਪੁਰਾਣੀ ਹੋਵੇ।
ਹਾਂ, ਇਨ ਇਨ ਫਿਊਚਰ ਜੇ ਜਦੋਂ ਹੁਣ ਮੰਨ ਲਓ ਕਿ ਆਹ ਦੋ ਹਜ਼ਾਰ ਤੇਈ ਮਾਡਲ ਕਾਰ, ਇੱਕ ਸਾਲ ਇੱਕ ਪੁਰਾਣਾ ਸਾਡੇ ਕੋਲ ਕਾਰ ਖੜੀ ਹੈ, ਇਹਦੇ ਤੇ ਆਪਾਂ ਸੱਤ ਸਾਲ ਦਾ loan ਕਰ ਸਕਦੇ ਕਸਟਮਰ ਦਾ।
ਜੀ, ਸੱਤ ਸਾਲ ਦਾ loan।
ਹਾਂਜੀ ਮੈਡਮ।
ਭਾਜੀ, ਇਹ ਕਿਹੜਾ ਮਾਡਲ ਹੈ
ਮੈਡਮ, ਇਹ ਦੋ ਹਜ਼ਾਰ ਉੱਨੀ ਮਾਡਲ ਕਾਰ ਹੈ ਮੈਡਮ।
ਤੇ ਕਿੰਨੇ ਕਿਲੋਮੀਟਰ ਚੱਲੀ ਹੈ
ਇਹ ਮੈਡਮ ਸੱਤਰ ਹਜ਼ਾਰ ਕਾਰ ਚੱਲੀ ਹੈ ਕਿਲੋਮੀਟਰ।
ਤੇ ਵੇਰੀਐਂਟ?
ਇਹ ਹੈਗਾ S X S X ਇੱਕ ਪੁਆਇੰਟ ਇੱਕ ਪੁਆਇੰਟ ਪੰਜ ਇੰਜਨ ਆ ਗਿਆ ਤੁਹਾਡੇ।
ਐਕਸ ਐਕਸ। ਤੇ ਡੀਜ਼ਲ ਹੈ ਕਿ ਪੈਟਰੋਲ ਹੈ?
ਇਹ ਮੈਡਮ ਡੀਜ਼ਲ ਕਾਰ ਆ।
ਤੇ ਇਹਦੇ ਫੀਚਰਸ ਬਾਰੇ ਕੁਝ ਦੱਸ ਸਕਦੇ ਹੋ ਤੁਸੀਂ?
ਮੈਡਮ, ਇਹ ਇਹਦੇ ਚ ਸਨਰੂਫ ਆ ਗਿਆ ਤੁਹਾਡਾ, ਏਸੀ ਆਟੋ ਆ ਜਾਏਗਾ, ਡਬਲ ਏਅਰ ਤੁਹਾਡਾ ਆ ਜਾਏਗਾ, ਸਟੀਅਰਿੰਗ ਕੰਟਰੋਲ ਆ ਗਿਆ ਤੁਹਾਡਾ, ਬੈਕ ਕੈਮਰਾ ਆਏਗਾ, ਡਿਫੋਗਰ ਤੁਹਾਡਾ ਸ਼ੀਸ਼ਾ ਆ ਜਾਏਗਾ ਮੈਡਮ ਤੁਹਾਡਾ ਇਹਦੇ ਚ।
ਠੀਕ ਹੈ।
ਹਾਂਜੀ, ਇਹ ਮੈਡਮ ਫਸਟ ਓਨਰ ਕਾਰ ਹੈਗੀ ਹੈ।
ਤੇ ਫਸਟ ਓਨਰ ਕਿ ਸੈਕੰਡ ਓਨਰ? ਠੀਕ ਹੈ। ਇਹ ਵਾਲਾ ਕਿਹੜਾ ਮਾਡਲ ਹੈ?
ਮੈਡਮ, ਇਹ ਦੋ ਹਜ਼ਾਰ ਇੱਕੀ ਮਾਡਲ ਵਰਨਾ ਆ।
ਵਰਨਾ।
ਹਾਂਜੀ, ਇਹ ਇਹ ਚੱਲੀ ਤਿਹੱਤਰ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੋਈ ਸਾਡੀ।
ਤੇ ਕਿੰਨੇ ਕਿਲੋਮੀਟਰ ਚੱਲੀ ਹੈ ਇਹ? ਤੇ ਡੀਜ਼ਲ ਹੈ ਕਿ ਪੈਟਰੋਲ?
ਇਹ ਡੀਜ਼ਲ ਚ ਹੈ ਮੈਡਮ।
ਤੇ ਇਹਦੇ ਵੀ ਸਨਰੂਫ ਹੈਗਾ ਆ?
ਨਹੀਂ ਮੈਡਮ, ਸਨਰੂਫ ਨਹੀਂ ਹੈਗਾ, ਇਹ ਸੈਕੰਡ top ਮਾਡਲ ਹੈਗਾ, ਇਹਦੇ ਚ ਸਨਰੂਫ ਨਹੀਂ ਹੈਗਾ ਤੁਹਾਡਾ।
ਠੀਕ ਹੈ।
ਹਾਂ, ਇਹ ਫਸਟ ਓਨਰ ਕਾਰ ਆ।
ਤੇ ਸੈਕੰਡ ਓਨਰ ਕਿ ਫਸਟ ਓਨਰ? ਠੀਕ।
ਹਾਂਜੀ ਮੈਡਮ।
ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਕਸਟਮਰਸ ਦੇ ਨਾਲ ਜੋ ਕਿ ਗੁਰੂ ਨਾਨਕ ਕਾਰ ਬਾਜ਼ਾਰ ਦੇ ਵਿੱਚ ਗੱਡੀ ਖਰੀਦਣ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਅਭਿਸ਼ੇਕ ਹੈ, ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਤੇ ਸਰ, ਤੁਹਾਨੂੰ ਗੁਰੂ ਨਾਨਕ ਕਾਰ ਬਾਜ਼ਾਰ ਬਾਰੇ ਕਿੱਦਾਂ ਪਤਾ ਲੱਗਾ?
ਜੀ, ਮੈਂ ਇਹਨਾਂ ਦੀ ਐਡ ਸੋਸ਼ਲ ਮੀਡੀਆ ਤੇ ਦੇਖੀ ਸੀ ਤੇ ਇੱਕ ਮੇਰਾ ਫਰੈਂਡ ਹੈ, ਉਹ ਵੀ ਅੱਗੇ ਇਹਨਾਂ ਕੋਲ ਗੱਡੀ ਲੈ ਕੇ ਗਿਆ। ਉਹਨਾਂ ਨੇ ਮੈਨੂੰ ਰੈਫਰ ਕੀਤਾ ਕਿ ਇੱਥੋਂ ਗੱਡੀ ਲੈਣੀ ਚਾਹੀਦੀ ਆ ਤੇ then ਮੈਂ ਅੱਜ ਵਿਜ਼ਿਟ ਕਰਨ ਆਇਆ ਅੰਮ੍ਰਿਤਸਰ ਤੋਂ ਚੱਲ ਕੇ।
ਜੀ, ਇੰਨੀ ਦੂਰੋਂ ਆਏ ਤੁਸੀਂ, ਹਨਾ?
ਕਾਫੀ dealer ਹੈ ਅੰਮ੍ਰਿਤਸਰ, ਦੇਖੋ Jalandhar ਰਸਤੇ 'ਚ ਕਾਫੀ dealer ਹੈ, ਬਟ ਮੈਨੂੰ ਇਹਨਾਂ ਦੇ ਪ੍ਰਾਈਸ ਅੱਛੇ ਲੱਗੇ। ਮੇਰੀ ਸਰ ਨਾਲ ਹੁਣੇ ਗੱਡੀ ਗੱਲ ਹੁੰਦੀ ਪਈ ਸੀ, ਦੋ ਹਜ਼ਾਰ ਉੱਨੀ ਮਾਡਲ ਆ, ਪ੍ਰਾਈਸ ਕਾਫੀ ਅੱਛਾ ਬਾਕੀ ਡੀਲਰਾਂ ਨਾਲੋਂ, that's why ਬਾਕੀ ਵਿਜ਼ਿਟ ਕਰਦੇ ਪਏ।
ਜੀ
ਇਹਨਾਂ ਦੇ ਹੋਰ ਵੀ ਕਾਫੀ ਗੱਡੀਆਂ ਲੱਗੀਆਂ, ਹਰ ਤਰ੍ਹਾਂ ਦਾ ਸਟਾਕ ਆ। ਕੁਝ ਡੀਜ਼ਲ ਗੱਡੀਆਂ ਵੀ ਦੇਖੀਆਂ, ਪੈਟਰੋਲ ਗੱਡੀਆਂ ਵੀ ਦੇਖੀਆਂ, ਹਰ ਤਰ੍ਹਾਂ ਦਾ ਇਹਨਾਂ ਕੋ ਅਵੇਲੇਬਲ ਹੈਗੀਆਂ ਕਾਰਾਂ ਤੇ ਅਸੀਂ ਦੇਖਦੇ ਪਏ, ਅੱਛੀਆਂ ਲੱਗੀਆਂ ਗੱਡੀਆਂ, ਬਾਕੀ ਸਿਲੈਕਟ ਕਰਦੇ ਆ ਤੇ ਜ਼ਰੂਰ ਲੈ ਕੇ ਜਾਂਦੇ ਇਹਨਾਂ ਤੋਂ।
ਜੀ।
ਗੁਰੂ ਨਾਨਕ ਕਾਰ ਬਾਜ਼ਾਰ MUKERIAN ਦੇ ਵਿੱਚ ਆਓ ਤੇ ਆਪਣੀ ਡ੍ਰੀਮ ਕਾਰ ਲੈ ਕੇ ਜਾਓ। ਸਰ, ਅਗਰ ਕਿਸੇ ਕਸਟਮਰ ਨੇ ਆਨਲਾਈਨ ਗੱਡੀਆਂ ਦਾ ਸਟਾਕ ਚੈੱਕ ਕਰਨਾ ਹੋਵੇ ਤਾਂ ਸੋਸ਼ਲ ਮੀਡੀਆ ਤੇ ਕੀ ਐਕਟੀਵਿਟੀ ਹੈ ਤੁਹਾਡੇ ਵੱਲੋਂ?
ਹਾਂਜੀ ਮੈਡਮ, ਅਸੀਂ ਨਾ ਅ, ਸਾਡਾ ਪੇਜ ਹੈਗਾ ਇੰਸਟਾਗ੍ਰਾਮ ਤੇ ਗੁਰੂ ਨਾਨਕ ਕਾਰ ਬਾਜ਼ਾਰ ਤੋਂ, ਤੇ ਤੁਸੀਂ ਇਹਨੂੰ ਲਿੰਕ ਓਪਨ ਕਰ ਸਕਦੇ ਹੋ ਉਹਦਾ, ਜਿਹਦੇ ਤੇ ਆਪਾਂ ਡੇਲੀ ਰੂਟੀਨ 'ਚ ਜਿੰਨਾ ਵੀ ਸਾਡੇ ਕੋਲ ਕਾਰ ਦਾ ਸਟਾਕ ਹੁੰਦਾ, ਅਸੀਂ ਡੇਲੀ ਉੱਤੇ ਅਪਡੇਟ ਕਰੀਦਾ। ਤੇ ਨਾਲ ਦੇ ਨਾਲ ਜਿੱਦਾਂ ਕਸਟਮਰ ਕੋਈ ਅ, ਜੇ ਸਰਚ ਕਰੇਗਾ ਵੀ ਸਾਨੂੰ ਲੋਕੇਸ਼ਨ ਨਹੀਂ ਪਤਾ ਲੱਗ ਰਹੀ ਹੈਗੀ, ਉਹ ਬੇਝਿਜਕ ਹੋ ਕੇ ਗੂਗਲ ਤੇ ਜਾ ਕੇ ਸਰਚ ਕਰ ਸਕਦਾ ਗੁਰੂ ਨਾਨਕ ਕਾਰ ਬਾਜ਼ਾਰ MUKERIAN. ਉਹ ਲੋਕੇਸ਼ਨ ਜਿਹੜੀ ਕਿ ਤੁਹਾਡੇ ਮੈਪ ਤੇ ਖੁੱਲ ਜਾਏਗੀ, ਤੁਸੀਂ ਆਸਾਨੀ ਨਾਲ ਗੁਰੂ ਨਾਨਕ ਕਾਰ ਬਾਜ਼ਾਰ 'ਚ ਪਹੁੰਚ ਸਕਦੇ ਹੋ ਤੁਸੀਂ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਗੁਰੂ ਨਾਨਕ ਕਾਰ ਬਾਜ਼ਾਰ ਦੇ ਓਨਰ ਦੀਪ ਜੀ ਤੇ ਪੁਨੀਤ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਜਿਹੜਾ ਤੁਹਾਡਾ ਕਾਰ ਬਾਜ਼ਾਰ ਆ, ਜਿਹਦਾ- ਜਿਵੇਂ ਕਿ ਮਾਰਕੀਟ ਮਾਰਕੀਟ ਦੇ ਵਿੱਚ ਹੋਰ ਵੀ ਕਾਰ ਬਾਜ਼ਾਰ ਨੇ, ਤੁਹਾਡਾ ਕਾਰ ਬਾਜ਼ਾਰ ਹੋਰਾਂ ਨਾਲੋਂ ਕਿਵੇਂ ਡਿਫਰੈਂਟ ਹੈ?
ਬਿਲਕੁਲ। ਡਿਫਰੈਂਟ ਇਹ ਹੈ ਕਿ ਆਪਾਂ ਜਿਹੜਾ ਲੋਕਲ Punjab number ਹੀ ਕਾਰ ਦੇ ਵਿੱਚ ਡੀਲ ਕਰਦੇ ਹਾਂ। ਜਿਸ ਤਰ੍ਹਾਂ ਅਦਰ ਸਟੇਟ ਨੰਬਰ ਅਸੀਂ ਜਿਹੜਾ ਉਹ ਨਾ ਸੇਲ ਕਰਦੇ ਹਾਂ, ਨਾ ਪਰਚੇਸ ਕਰਦੇ ਹਾਂ।
ਤੇ ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਸਟਮਰ ਦੇ ਲਈ ਇਹੀ ਹੈ ਕਿ ਅਹ, ਇੱਕ ਵਾਰ ਸਾਡੇ ਸ਼ੋਰੂਮ ਜਿਹੜਾ ਹੈ ਇੱਥੇ ਵਿਜ਼ਿਟ ਜ਼ਰੂਰ ਕਰੋ। ਅਹ, ਬਾਕੀ ਜਿਹੜਾ loan ਦਾ ਪ੍ਰੋਸੈਸ ਹੈ ਉਹ ਸਾਡਾ ਬਾਕੀ ਸਾਰੇ ਡੀਲਰਸ ਨਾਲੋਂ ਥੋੜਾ ਡਿਫਰੈਂਟ ਹੈ, ਕਿਉਂ ਜਿਹੜਾ ਕਸਟਮਰ ਦਾ ਸੇਮ ਡੇ ਡਿਲੀਵਰੀ ਜਿਹੜੀ ਦੇਣੀ ਹੈ, ਉਹ ਹਰ ਇੱਕ dealer ਪ੍ਰੋਵਾਈਡ ਨਹੀਂ ਕਰਦਾ ਉਹ ਚੀਜ਼।
ਜੀ।
ਅਸੀਂ ਉਹ ਚੀਜ਼ ਪ੍ਰੋਵਾਈਡ ਕਰਦੇ ਹਾਂ। ਕਸਟਮਰ ਦਾ ਸਿਬਲ ਜਿਹੜਾ ਹੈ, ਉਹ ਅੱਛਾ ਹੋਣਾ ਚਾਹੀਦਾ। ਅਸੀਂ same day within two hours car deliver ਕਰ ਦਿੰਦੇ ਹਾਂ ਕਸਟਮਰ ਨੂੰ।
Thank you sir.
Thank you.
Guru Nanak car ਬਾਜ਼ਾਰ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਵੀ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।